ਮੇਰਾ ਨਾਮ ਤ੍ਰੇਸ਼ਪਾਲ ਸਿੰਘ ਛੋਟਾ ਨਾਮ ਕਾਲੇਰਾਮ ਇਹ ਸਰ ਆਪਾਂ ਅੰਮਰਸਰ ਤੋਂ ਗੁਰਦਾਸਪੁਰ ਜਾ ਰਹੇ ਇੱਕ ਕ੍ਰਿਸਟਲ ਫਾਰਮ ਸਾਡਾ ਕੰਮ ਹੈਗਾ ਟਿੱਕੀ ਗੋਲ ਤੇ ਚਾਰਟ ਇਸਕਾ ਲਗਾਵਾ ਕਿ ਅੱਜ ਸਵੇਰ ਦਾ ਕੰਮ ਹੈਗਾ ਉਹਨਾਂ ਦਾ ਐਸ ਟਾਈਮ ਮੈਰੀਜ ਹੈ ਤੇ ਪੰਜ ਚਾਰ ਬੰਦੇ ਮਗਰ ਬੈਠੇ ਗੱਡੀ 'ਚ ਗੱਡੀ ওভারਲੋਡ ਕੁਛ ਨਹੀਂ ਗਈ ਬਿਲਕੁਲ ਖਾਲੀ ਹੀ ਤੇ ਗੱਡੀ ਦਾ ਸਟ੍ਰਿੰਗ ਫ੍ਰੀ ਹੋਇਆ ਗੱਡੀ ਬਿਲਕੁਲ ਬਹੁਤ ਤੇਜ਼ ਸਪੀਡ ਤੇ ਗਈ ਬਸ ਇਸ ਤੋਂ ਬਾਅਦ ਸਰ ਪਲਟੀ ਲੱਗੀ ਕੋਈ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਸਰ ਕਿੰਨੇ ਕੁ ਜੱਤੀ ਹੋਏ ਆ ਜਿਹੜੇ ਨਾਲ ਤੇਰਾ ਤਾਂ ਬੰਦੇ ਸਾਰੇ ਠੀਕ ਐ ਮੈਨੂੰ ਥੋੜੀ ਰਗੜ ਲੱਗੀ ਬਾਕੀ ਸਾਰੇ ਬੰਦੇ ਠੀਕ ਐ ਲੋਡਿੰਗ ਨਹੀਂ ਇਹ ਮਗਰ ਬੈਠੇ ਸੀ ਡਾਲੇ 'ਚ ਮਨ ਲ ਗੱਡੀ 'ਚ ਬੈਠੇ ਆ ਹਾਂਜੀ ਇਹ ਢਿੱਲ ਪਏ ਨਹੀਂ ਥੱਲੇ ਨਹੀਂ ਆਏ ਜਦੋਂ ਗੱਡੀ ਪਲਟੀ ਐ ਤੇ ਡਿਗ ਪੇ ਸੜਕ ਨਾਲ ਵੱਜੇ ਆ ਸੜਕ ਨਾਲ ਹੀ ਹਾਂਜੀ ਹਾਂਜੀ ਉਸੇ ਟਾਈਮ ਮੌਕੇ ਤੇ ਜੀ ਇਹ ਅੰਮਰਸਰ ਜੋੜਾ ਫਾਟਾ ਕੀ ਨਾ ਇਹਦਾ ਨਾਮ ਗੋਪਾਲ ਹੈ ਜੀ ਯਾਸਪਾਲ ਡੈਡੀ ਦਾ ਅੜੀ ਲਾਨੇ ਕਰਦੇ ਸਾਰੇ ਦੀ ਹਾਦੀਦਾਰ ਹੀ ਆ ਮੈਂ ਐਸਆਈ ਅਸ਼wini ਕੁਮਾਰ ਥਾਣਾ ਸਿਵਲਨ ਬਟਾਵਾ ਇਹ ਸੀਗਾ ਜੀ ਆਪਣਾ ਛੋਟੇ ਹਾਥੀ ਤੇ ਨੇਬਰ ਦੇ ਬੰਦੇ ਸੀਗੇ ਆਪਣਾ ਕੈਟਰਿੰਗ ਵਾਲੇ ਜਿਹੜੇ ਹੁੰਦੇ ਆ ਆਪਣਾ ਬੈਰੇ ਦਾ ਕੰਮ ਕਰਦੇ ਨੇ ਅਮਰਸਾ ਤੋਂ ਗਰਵਾਪੁਰ ਜਾ ਰਹੇ ਸੀ ਜਦੋਂ ਕੰਡਿਆਲ ਬਾਈਪਾਸ ਤੇ ਪੁੱਜਿਆ ਤੇ ਡਰਾਈਵਰ ਕੋਲ ਓਵਰ ਕੰਟਰੋਲ ਹੋ ਗਿਆ ਛੋਟਾ ਜੀ ਤੇ ਜਿਹੜਾ ਜੱਕਦਮ ਡਰਾਈਵਰ ਤੇ ਆਣ ਕੇ ਟਾਇਰ ਨਾਲ ਵਾਰ ਜੀ ਕੇ ਤੇ ਭਟ ਗਿਆ ਜਿਨੇ ਵਿੱਚ ਇੱਕ ਗਪਾਲਦਾਨ ਦਾ ਸ਼ਖਸੀਗਾ ਉਹਦਾ ਪਲਟਣ ਕਰਕੇ ਸਿਰ ਥੱਲੇ ਵੱਜਾ ਇਹੀ ਮੌਕੇ ਦੇ ਮੌਤ ਹੋ ਗਈ ਆ ਜੀ ਜੀ ਸਰ ਉਹ ਸਾਥੀ ਆਣੇ ਸੀਗੇ ਇਹ ਰਹਿਣ ਵਾਲੇ ਤੇ ਅਮਰਸਰ ਚੌੜਾ ਫੜਕ ਤੇ ਰਹਿੰਦੇ ਸੀਗੇ ਉੱਥੇ ਇਹ ਬੰਦਾ ਜੁਪੀ ਤੋਂ ਆਣ ਕੇ ਇੱਥੇ ਕੰਮ ਕਰਦਾ ਸੀਗਾ ਇਹ ਹੈਗਾ ਆਪਣਾ ਗਪਾ ਸਾਨੂੰ ਕਲਾਸ਼ ਕਾਲੀ ਮਿਸ਼ਰਾਪੁਰ ਆਪਾ ਥਾਣਾ ਪਿਆਗਪੁਰ ਜੁਪੀ ਦਾ ਰਹਿਣ ਵਾਲਾ ਹੈ ਹੈਗੀ ਆ ਕੋਈ ਆਪਣਾ 55 ਸਾਲ ਦੇ ਲੱਗਦੇ 50 55 ਫੇਰ ਪੁੱਜ ਗਏ ਕਾਰਵਾਈ ਕਰ ਰਹੇ ਆ